ਇਹ ਹੈ ਜੀ, ਜਿਹੜਾ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਆ, ਉਸੇ ਤਹਿਤ ਹੀ ਜਿਹੜਾ ਮਾਨਸਾ ਦੀ ਸਬ ਡਿਵੀਜ਼ਨ sardulgarh ਦੇ ਵਿੱਚ ਅਸੀਂ ਇੰਟਰਸਟੇਟ ਨਾਕੇ ਲਾਏ ਨੇ ਤੇ ਜਿੱਥੇ ਵੱਖ-ਵੱਖ ਤਰ੍ਹਾਂ ਦੇ ਕਾਫੀ ਮਾਤਰਾ ਦੇ ਵਿੱਚ ਫੋਰਸ ਵੀ ਡਿਪਿਊਟ ਕੀਤੀ ਗਈ ਹੈ ਤੇ ਜਿਹੜੇ ਕੱਚੇ ਰਸਤੇ ਨੇ ਉਹਨਾਂ ਤੇ ਕੁਝ ਸਿਵਲ ਦੇ ਬੰਦੇ ਵੀ ਸਾਡੀ ਨਿਗਰਾਨੀ ਰੱਖ ਰਹੇ ਨੇ, ਤਾਂ ਜੋ ਕੋਈ ਵੀ ਬੰਦਾ ਮਾੜਾ ਅਨਸਰ, ਕੋਈ ਨਸ਼ਾ ਤਸਕਰ ਪੰਜਾਬ ਦੇ ਅੰਦਰ ਦਾਖਲ ਨਾ ਹੋ ਸਕੇ।
ਕੀ ਸਰ, ਹੁਣ ਤੱਕ ਕੋਈ ਸ਼ੱਕੀ ਵਸਤੂ ਜਾਂ ਨਸ਼ਾ ਕੋਈ ਫੜਿਆ ਗਿਆ ਜਾਂ ਬੰਦਾ ਕੋਈ?
ਨਹੀਂ, ਸਾਡਾ ਅਭਿਆਨ ਜਿਹੜਾ ਜ਼ੋਰ ਸ਼ੋਰ ਨਾਲ ਚੱਲ ਰਿਹਾ ਜੀ। ਉੱਧਰੋਂ ਹਰਿਆਣੇ ਵਾਲੇ ਵੀ ਚੈੱਕ ਕਰ ਰਹੇ ਨੇ ਤੇ ਅਸੀਂ ਵੀ ਚੈੱਕ ਕਰ ਰਹੇ ਹਾਂ। ਅਸੀਂ ਹਰਿਆਣੇ ਵਾਲਿਆਂ ਨਾਲ ਵੀ ਟਾਈ ਅਪ ਕੀਤਾ ਹੋਇਆ। ਇੱਧਰੋਂ ਜਾਣ ਵਾਲੀਆਂ ਗੱਡੀਆਂ ਜਿਹੜੀਆਂ ਨੇ ਉਹ ਹਰਿਆਣੇ ਵਾਲੇ ਚੈੱਕ ਕਰ ਰਹੇ ਨੇ, ਜਿਹੜੀਆਂ ਪੰਜਾਬ ਦੇ ਵਿੱਚ ਗੱਡੀਆਂ ਆ ਰਹੀਆਂ ਨੇ ਉਹਨਾਂ ਨੂੰ ਅਸੀਂ ਚੈੱਕ ਕਰ ਰਹੇ ਹਾਂ। ਅਸੀਂ ਸਾਰੇ ਪਾਸੇ ਹਰਿਆਣਾ ਪੁਲਿਸ ਨਾਲ ਜਿਹੜਾ ਟਾਈ ਅਪ ਕੀਤਾ ਹੋਇਆ।
ਇਹ ਨਾਕੇ ਅੱਜ ਲਾਏ ਗਏ ਜਾਂ ਰੈਗੂਲਰ ਚੈਕਿੰਗ ਰਹੇਗੀ ਜੀ?
ਨਹੀਂ, ਅਸੀਂ ਫਿਲਹਾਲ ਤਾਂ ਅਸੀਂ ਅੱਜ ਲਾਏ ਨੇ, ਵੈਸੇ ਸਾਡੀ ਰੈਗੂਲਰ ਚੈਕਿੰਗ ਚੱਲਦੀ ਰਹਿੰਦੀ ਹੈ ਵੱਖ-ਵੱਖ ਦਿਨਾਂ ਦੇ ਵਿੱਚ ਵੀ, ਟਾਈਮ ਟੂ ਟਾਈਮ ਚੱਲਦੀ ਹੈ, ਵੀ ਜਿਵੇਂ ਅੱਜ ਸਵੇਰੇ ਤੋਂ ਲੱਗੇ ਦੁਪਹਿਰ ਤੱਕ ਲੱਗੇ ਨੇ, ਫਿਰ ਕਿਸੇ ਦਿਨ ਅਸੀਂ ਗਾਹੇ ਬਗਾਹੇ ਲਾਉਂਦੇ ਰਹਿੰਦੇ ਹਾਂ ਤਾਂ ਕਿ ਜਿਹੜੇ ਕੋਈ ਮਾੜੇ ਅਨਸਰ ਨੇ ਉਹ ਇਸ ਗੱਲ ਦਾ ਫਾਇਦਾ ਨਾ ਉਠਾਉਣ।
ਸਰ, sardulgarh ਦੇ ਇਸ ਤੋਂ ਇਲਾਵਾ ਹੋਰ ਵੀ ਇਹਨੂੰ ਹਰਿਆਣੇ ਦੇ ਸਟੇਟ ਦੇ ਨਾਲ ਕਈ ਬਾਰਡਰ ਲੱਗਦੇ ਆ, ਕਿ ਸਾਰੇ ਬਾਰਡਰਾਂ ਤੇ ਇਸ ਤਰ੍ਹਾਂ ਦੀ ਚੈਕਿੰਗ ਹੈ ਜੀ?
ਸਾਰੇ ਬਾਰਡਰਾਂ ਤੇ ਸਾਡੇ ਵੱਲੋਂ ਜਿੱਥੇ ਜਿੱਥੇ ਜਿਹੜੇ ਜਿਹੜੇ ਜ਼ਿਲ੍ਹੇ ਲੱਗਦੇ ਨੇ, ਜਿਵੇਂ ਫਤਿਹਾਬਾਦ ਲੱਗਦਾ, ਇੱਧਰ ਆਲੂਪੁਰ ਸਾਡਾ ਨਾਕਾ ਲੱਗਿਆ, ਸੰਘਾ ਲੱਗਿਆ, ਰੋੜੀ ਲੱਗਿਆ ਹੋਇਆ, ਉਹਨਾਂ ਦੇ SHO ਨਾਲ ਤੇ DSP ਸਾਹਿਬਾਨ ਨਾਲ ਸਾਡਾ ਟਾਈ ਅਪ ਆ, ਉਹਨਾਂ ਵੱਲੋਂ ਵੀ ਇਹ ਨਾਕੇ ਲਾਏ ਗਏ।